ਗਰਮਜੀਤ ਸਿੰਘ ਸਰਨਾ ਉਹਦੀ ਇੱਕ ਇੰਟਰਵਿਊ ਆ YouTube ਦੇ ਤੇ ਪਬਲਿਕ ਦੇ ਵਿੱਚ ਉੱਥੇ ਉਹ ਇੱਕ ਗੱਲ ਜਾਣੇ ਅਣਜਾਣੇ ਦੇ ਵਿੱਚ ਕਬੂਲ ਕਰ ਗਿਆ ਉਹ ਕਹਿੰਦੇ ਕਿ ਜਦਨ ਗਿਆਨੀ ਹਰਪ੍ਰੀਤ ਸਿੰਘ ਨੂੰ ਕਾਰਜਕਾਰੀ ਜ਼ਥੇਦਾਰੀ ਤੋਂ ਲਾਉਣਾ ਸੀ ਤੇ ਆਂਦੇ ਮੈਂ ਸੁਖਬੀਰ ਬਾਦਲ ਨੂੰ ਕਿਹਾ ਵੀ ਜੇ ਲਾਉਣ ਹੀ ਲੱਗਿਓ ਤੇ ਇਹਨੂੰ ਦੂਸਰੇ ਤਖਤ ਤੋਂ ਵਿਲਾ ਦਿਓ ਮਨ ਗਿਆ ਨਾ ਉਹਨੇ ਇਹ ਨਹੀਂ ਕਿਹਾ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕੀਤੀ ਉਹਨੇ ਇਹ ਨਹੀਂ ਕਿਹਾ ਕਿ ਮੈਂ ਉਹਦੀ ਐਗਜ਼ੈਕਟਿਵ ਨੂੰ ਅਪੀਲ ਕੀਤੀ ਕਿ ਭਾਈ ਇਹਨੂੰ ਦੂਸਰੇ ਤਖਤ ਤੋਂ ਵਿਲਾ ਦਿਓ ਉਹਨੇ ਸਾਫ਼ ਕਿਹਾ ਕਿ ਮੈਂ ਸੁਖਵੀਰ ਸਿੰਘ ਬਾਦਲ ਨੂੰ ਕਿਹਾ ਕਿ ਜੇ ਇਹਨੂੰ ਲਾਉਣ ਲੱਗਿਓ ਤੇ ਇਹਨੂੰ ਦੂਸਰੇ ਤਖਤ ਤੋਂ ਵਿਲਾ ਦਿਓ ਇਹਦਾ ਮਤਲਬ ਅੱਜ ਤੁਸੀਂ ਪਬਲਿਕ ਦੇ ਵਿੱਚ ਕਬੂਲ ਕਰ ਚੁੱਕੇ ਹੋ ਕਿ ਤੁਹਾਡੀ ਪੂਰੀ ਤਰ੍ਹਾਂ ਦੇ ਨਾਲ ਦਖਲਅੰਦਾਜ਼ੀ ਸੀ ਤੇ ਹੈ ਤੇ ਜਿੱਥੇ ਅਸੀਂ ਇਹਨਾਂ ਤਖਤਾਂ ਨੂੰ ਦੁਬਾਰਾ ਫੇਰ ਸਿੱਖ ਕੌਮ ਦੇ ਹੱਥਾਂ 'ਚ ਲਿਆਉਣਾ ਆ ਦੁਬਾਰਾ ਫੇਰ ਸਿੱਖ ਕੌਮ ਨੇ ਇਹਨਾਂ ਤਖਤਾਂ ਤੋਂ ਅਗਵਾਈ ਲੈਣੀ ਆ ਉਹਦੇ ਨਾਲ-ਨਾਲ ਸਾਡਾ ਸੰਘਰਸ਼ ਉਦੋਂ ਤੱਕ ਨਹੀਂ ਰੁਕਣਾ ਚਾਹੀਦਾ ਜਦੋਂ ਤੱਕ ਸਾਡਾ ਆਪਣਾ ਕੌਮੀ ਘਰ ਖਾਲਸਤਾਨ ਨਹੀਂ ਬਣ ਜਾਂਦਾ ਅੱਜ ਸਮਾਂ ਆ ਗਿਆ ਆ ਕਿ ਜਿਹੜੇ ਲੋਕ ਇਹਨਾਂ ਤਖਤਾਂ ਨੂੰ ਆਪਣੇ ਮੁਤਾਬਕ ਵਰਤ ਰਹੇ ਨੇ ਲੰਮੇ ਸਮੇਂ ਤੋਂ ਉਹਨਾਂ ਨੂੰ ਇਹਨਾਂ ਤਖਤਾਂ ਤੋਂ ਹਟਾਇਆ ਜਾਵੇ ਸਾਡੇ ਕਈ ਰੀ ਸੱਜਣ ਮਿੱਤਰ ਕਹਿਣ ਲੱਪੈਂਦੇ ਨੇ ਕਿ ਤੁਸੀਂ ਇਹਨਾਂ ਨਾਲ ਨਾਲ ਲੜਿਓ ਇਹ ਵੀ ਸਾਡੇ ਭਰਾ ਹੀ ਨੇ ਤੇ ਕਿਹੋ ਜਿਹੇ ਭਰਾ ਨੇ ਜਿਹੜੇ ਦੂਸਰੇ ਭਰਾਵਾਂ ਦੀਆਂ ਪੱਗਾਂ ਲਾਉਣ ਤੱਕ ਜਾਂਦੇ ਆ ਕੱਲਾ ਲਾਉਣ ਤੱਕ ਇਹ ਨਹੀਂ ਜਾਂਦੇ ਲਾਈਆਂ ਨੇ ਇਹਨਾਂ ਨੇ ਆਪਣੇ ਨਿੱਜ ਤੋਂ ਉੱਪਰ ਉੱਠ ਕੇ ਗੁਰੂ ਦਾ ਹੁਕਮ ਲੈ ਕੇ ਕੋਈ ਸੰਘਰਸ਼ ਵਿਢੀਏ ਤੇ ਜੇ ਗੁਰੂ ਹਾਂ ਕਰੇ ਜੇ ਗੁਰੂ ਸਾਨੂੰ ਥਾਪੜਾ ਦੇਵੇ ਤੇ ਫਿਰ ਸਾਨੂੰ ਪਹਿਲਾ ਸੰਘਰਸ਼ ਇਹਨਾਂ ਦਾਗੀ ਲੋਕਾਂ ਨੂੰ ਤਖਤਾਂ ਤੋਂ ਲਾਉਣ ਦਾ ਕਰਨਾ ਚਾਹੀਦਾ ਆ ਅੱਜ ਦੇ ਹਾਲਾਤ ਤੇ ਇਹ ਬਣ ਗਏ ਜਿਨ੍ਹਾਂ ਨੂੰ ਇਹ ਜ਼ਥੇਦਾਰ ਬਣਾਉਂਦੇ ਸੀ ਕਦੀ ਸਮਾਂ ਹੀ ਕਿ ਕੌਮ ਜ਼ਥੇਦਾਰ ਚੁਣਦੀ ਹੀ ਤੇ ਪੱਗਾਂ ਦੇ ਢੇਰ ਲੱਗ ਜਾਂਦੇ ਹੀ ਇਹ ਪਹਿਲੇ ਮੈਨ ਲੱਗਦਾ ਜ਼ਥੇਦਾਰ ਚੁਣੇ ਜਿਹੜੇ ਘਰ ਘਰ ਜਾ ਕੇ ਪੱਗ ਗੜਾਈ ਕਰਦੇ ਫਿਰਦੇ ਸੀ ਸ਼੍ਰੋਮਣੀ ਕਮੇਟੀ ਦੀ ਲੜਾਈ ਵੀ ਲੜਨੀ ਆਪਣੇ ਤਖਤਾਂ ਨੂੰ ਆਜ਼ਾਦ ਕਰਾਉਣ ਦੀ ਲੜਾਈ ਵੀ ਲੜਨੀ ਪਰ ਉਹਦੇ ਨਾਲ-ਨਾਲ ਅਸੀਂ ਆਪਣੇ ਕੌਮੀ ਘਰ ਖਾਲਿਸਤਾਨ ਦੀ ਪ੍ਰਾਪਤੀ ਦੀ ਲੜਾਈ ਵੀ ਲੜਨੀ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੀ ਗੁਰੂ ਰੂਪ ਗੁਰੂ ਸواری ਖਾਲਸਾ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤਖਤ ਸ੍ਰੀ ਕੇਸਗੜ ਸਾਹਿਬ ਦੀ ਧਰਤੀ ਦੇ ਉੱਤੇ ਲੱਖਾਂ ਦੀ ਤਦਾਰ ਦੇ ਵਿੱਚ ਸਿੱਖ ਕੌਮ ਮੁਕਤਰ ਹੋਈ ਪਰ ਸਾਡੇ ਇਤਿਹਾਸ ਦੇ ਵਿੱਚ ਇੱਕੋ ਵੀ ਸਮਾਂ ਆਇਆ ਜਦੋਂ ਇਸ ਤਖਤ ਦੇ ਉੱਤੇ ਇੱਕ ਵੀ ਸਿੱਖ ਇਕੱਠਾ ਨਹੀਂ ਹੋਣ ਦਿੰਦਾ ਦੁਸ਼ਮਣ ਸਾਡੇ ਇਤਿਹਾਸ ਦੇ ਵਿੱਚ ਉਹ ਵੀ ਸਮਾਂ ਆਇਆ ਜਦਨ ਇਹ ਕਿਲਾ ਇਹ ਤਖਤ ਸਾਡੇ ਗੁਰੂ ਨੇ ਛੱਡਿਆ ਤੇ ਮਾਸ਼ੀਵਾੜੇ ਦੇ ਜੰਗਲਾਂ ਨੂੰ ਚਾਲੇ ਪਾਏ ਸਾਡੀ ਕੌਮ ਤੇ ਉਹ ਵੀ ਦਿਨ ਆਏ ਜਦਨ ਦੁਸ਼ਮਣ ਨੇ ਸਾਰੇ ਸਿੱਖਾਂ ਨੂੰ ਇੱਥੋਂ ਜਾਣ ਲਈ ਮਜਬੂਰ ਕਰਤਾ ਤੇ ਇਸ ਤਖਤ ਦੇ ਉੱਤੇ ਖੁਦ ਜਿਹੜਾ ਆ ਚੜ ਕੇ ਬਹਿ ਗਿਆ ਪਰ ਉਹਦਾ ਇਤਿਹਾਸ ਦੇ ਵਿੱਚ ਕੀ ਹੋਇਆ ਕਿ ਜਦੋਂ ਸਿੱਖਾਂ ਦੇ ਕੋਲੋਂ ਉਹਨਾਂ ਦੇ ਤਖਤ ਖੋਲੇ ਗਏ ਤੇ ਸਿੱਖਾਂ ਨੇ ਪੂਰੀ ਸਦੀ ਸੰਘਰਸ਼ ਕੀਤਾ ਤੇ ਇਕੱਲੇ ਤਖਤ ਹੀ ਵਾਪਸ ਨਹੀਂ ਲਏ ਉਹਨਾਂ ਅਨੰਦਪੁਰ ਸਾਹਿਬ ਦਾ ਤਖਤ ਤੇ ਵਾਪਸ ਲਿਆ ਹੀ ਲਿਆ ਕੇਸਗੜ੍ਹ ਸਾਹਿਬ ਤੇ ਵਾਪਸ ਲਿਆ ਹੀ ਲਿਆ ਪਰ ਉਦੋਂ ਤੱਕ ਆਪਣੇ ਘਰਾਂ 'ਚ ਨਹੀਂ ਵੜੇ ਜਦੋਂ ਤੱਕ ਲਾਹੌਰ ਦਾ ਤਖਤ ਵੀ ਆਪਣੇ ਪੈਰਾਂ 'ਚ ਨਹੀਂ ਕਰ ਲਿਆ ਅੱਜ ਸਾਡੇ ਕੋਲ ਕੀ ਆ ਅੱਜ ਵੀ ਸਾਨੂੰ ਲੱਗਦਾ ਹੈ ਕਿ ਸਾਡੇ ਤਖਤ ਸਾਡੇ ਕੋਲ ਨੇ ਮੇਰ ਤੋਂ ਪਹਿਲਾਂ ਬੁਲਾਰੇ ਬੋਲ ਕੇ ਗਏ ਨੇ ਕਿੰਨੇ ਕ ਤਖਤ ਸਾਡੇ ਕੋਲ ਰਹਿ ਗਏ ਨੇ ਸਾਨੂੰ ਪਤਾ ਆ ਇੱਥੇ ਜਥੇਦਾਰਾਂ ਦੀ ਨਿਯੁਕਤੀ ਇਹਨਾਂ ਤਖਤਾਂ ਦੇ ਉੱਤੇ ਕਿਵੇਂ ਹੁੰਦੀ ਆ ਕਿਵੇਂ ਲਾਏ ਜਾਂਦੇ ਅੱਜ ਕੌਮ ਸਾਰੀ ਨੂੰ ਪਤਾ ਲੱਗ ਗਿਆ ਵਾਰ-ਵਾਰ ਝੂਠ ਬੋਲਣ ਦੀ ਆਦਤ ਪਾ ਚੁੱਕੀ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਉਹਦੀ ਲੀਡਰਸ਼ਿਪ ਵਾਰ-ਵਾਰੇ ਝੂਠ ਬੋਲਦੀ ਰਹੀ ਕਿ ਜੀ ਜਥੇਦਾਰਾਂ ਦੀ ਨਿਯੁਕਤੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਬਾਦਲ ਪਰਿਵਾਰ ਨੇ ਕਦੀ दखਲ ਅੰਦਾਜ਼ੀ ਨਹੀਂ ਕੀਤੀ ਬੋਲਦੇ ਰਹੇ ਅੱਜ ਇਹਨਾਂ ਦਾ ਹੀ ਲੀਡਰ ਪਰਮਜੀਤ ਸਿੰਘ ਸਰਨਾ ਉਹਦੀ ਇੱਕ ਇੰਟਰਵਿਊ ਆ YouTube ਦੇ ਉੱਤੇ ਪਬਲਿਕ ਦੇ ਵਿੱਚ ਉੱਥੇ ਉਹ ਇੱਕ ਗੱਲ ਜਾਣੇ ਅਣਜਾਣੇ ਦੇ ਵਿੱਚ ਕਬੂਲ ਕਰ ਗਿਆ ਉਹ ਕਹਿੰਦੇ ਕਿ ਜਦਨ ਗਿਆਨੀ ਹਰਪ੍ਰੀਤ ਸਿੰਘ ਨੂੰ ਕਾਰਜਕਾਰੀ ਜ਼ਥੇਦਾਰੀ ਤੋਂ ਲਾਉਣਾ ਸੀ ਤੇ ਆਂਦੇ ਮੈਂ ਸੁਖਬੀਰ ਬਾਦਲ ਨੂੰ ਕਿਹਾ ਵੀ ਜੇ ਲਾਉਣ ਹੀ ਲੱਗਿਓ ਤੇ ਇਹਨੂੰ ਦੂਸਰੇ ਤਖਤ ਤੋਂ ਵਿਰਾਦਿਓ ਮੰਨ ਗਿਆ ਨਾ ਉਹਨੇ ਇਹ ਨਹੀਂ ਕਿਹਾ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕੀਤੀ ਉਹਨੇ ਇਹ ਨਹੀਂ ਕਿਹਾ ਕਿ ਮੈਂ ਉਹਦੀ ਐਗਜ਼ੀਕਟਿਵ ਨੂੰ ਅਪੀਲ ਕੀਤੀ ਕਿ ਭਾਈ ਇਹਨੂੰ ਦੂਸਰੇ ਤਖਤ ਤੋਂ ਵਿਲਾ ਦਿਓ ਉਹਨੇ ਸਾਹਕ ਕਿਹਾ ਕਿ ਮੈਂ ਸੁਖਵੀਰ ਸਿੰਘ ਬਾਦਲ ਨੂੰ ਕਿਹਾ ਵੀ ਜੇ ਇਹਨੂੰ ਲਾਉਣ ਲੱਗਿਓ ਤੇ ਇਹਨੂੰ ਦੂਸਰੇ ਤਖਤ ਤੋਂ ਵਿਲਾ ਦਿਓ ਇਹਦਾ ਮਤਲਬ ਅੱਜ ਤੁਸੀਂ ਪਬਲਿਕ ਦੇ ਵਿੱਚ ਕਬੂਲ ਕਰ ਚੁੱਕੇ ਹੋ ਕਿ ਤੁਹਾਡੀ ਪੂਰੀ ਤਰ੍ਹਾਂ ਦੇ ਨਾਲ ਧਖਅੰਦਾਜ਼ੀ ਸੀ ਤੇ ਹੈ ਪਰ ਬਤੌਰ ਕੌਮ ਸਾਡਾ ਫਰਜ਼ ਕੀ ਬਣਦਾ ਆ ਅੱਜ ਜਦੋਂ ਇਹਦੇ ਉੱਤੇ ਸਿੱਧੇ ਜਾਂ ਅਸਿੱਧੇ ਰੂਪਾਂ ਦੇ ਵਿੱਚ ਸਰਕਾਰ ਨੇ ਸਾਡੇ ਤਖਤਾਂ ਤੇ ਕਬਜ਼ੇ ਕਰ ਲਏ ਨੇ ਤੇ ਬਤੌਰ ਖਾਲਸਾ ਹੁੰਦੇ ਹੋਏ ਬਤੌਰ ਸਿੱਖ ਹੁੰਦੇ ਸਾਡਾ ਇਤਿਹਾਸ ਦੇ ਵਿੱਚੋਂ ਸਬਕ ਲੈ ਕੇ ਇਹ ਫਰਜ਼ ਬਣਦਾ ਆ ਕਿ ਜਿੱਥੇ ਅਸੀਂ ਇਹਨਾਂ ਤਖਤਾਂ ਨੂੰ ਦੁਬਾਰਾ ਫੇਰ ਸਿੱਖ ਕੌਮ ਦੇ ਹੱਥਾਂ 'ਚ ਲਿਆਉਣਾ ਆ ਦੁਬਾਰਾ ਫੇਰ ਸਿੱਖ ਕੌਮ ਨੇ ਇਹਨਾਂ ਤਖਤਾਂ ਤੋਂ ਅਗਵਾਈ ਲੈਣੀ ਆ ਉਹਦੇ ਨਾਲ-ਨਾਲ ਸਾਡਾ ਸੰਘਰਸ਼ ਉਦੋਂ ਤੱਕ ਨਹੀਂ ਰੁਕਣਾ ਚਾਹੀਦਾ ਜਦੋਂ ਤੱਕ ਸਾਡਾ ਆਪਣਾ ਕੌਮੀ ਘਰ ਖਾਲਸਤਾਨ ਨਹੀਂ ਬਣ ਜਾਂਦਾ ਇੱਕ ਕੱਲਾ ਐਨੇ ਨਾਲ ਗੰਨ ਨਹੀਂ ਪੜਨੀ 18ਵੀਂ ਸਦੀ ਦੇ ਸਿੰਘਾਂ ਦੇ ਸੋਲੇ ਗਾਲੇ ਤੇ ਘਰਾਂ ਨੂੰ ਚੱਲ ਗਏ ਸਾਡੇ ਪ੍ਰਚਾਰਕਾਂ ਨੇ ਸਾਡੇ ਢਾਡੀਆਂ ਨੇ 18ਵੀਂ ਸਦੀ ਦੇ ਸਿੰਘਾਂ ਦੀਆਂ ਵਾਰਾਂ ਗਾਈਆਂ ਸੰਗਤਾਂ ਨੂੰ ਸੁਣਾਈਆਂ ਭੇਟਾ ਚੁੱਕੀ ਤੇ ਘਰਾਂ ਨੂੰ ਚੱਲ ਗਏ ਨਹੀਂ ਜੋ ਉਹਨਾਂ ਸਿੰਘਾਂ ਨੇ ਕੀਤਾ ਹੈ ਸਾਨੂੰ ਉਹ ਕਰਨਾ ਪਏਗਾ ਅੱਜ ਸਮਾਂ ਆ ਗਿਆ ਹੈ ਕਿ ਜਿਹੜੇ ਲੋਕ ਇਹਨਾਂ ਤਖਤਾਂ ਨੂੰ ਆਪਣੇ ਮੁਤਾਬਕ ਵਰਤ ਰਹੇ ਨੇ ਲੰਮੇ ਸਮੇਂ ਤੋਂ ਉਹਨਾਂ ਨੂੰ ਇਹਨਾਂ ਤਖਤਾਂ ਤੋਂ ਹਟਾਇਆ ਜਾਵੇ ਬੇਸ਼ੱਕ ਇਹ ਲੜਾਈ ਕਈ ਵਾਰੀ ਸਾਨੂੰ ਭਰਾ ਮਾਰੂ ਜੰਗ ਲੱਗਦੀ ਆ ਸਾਡੇ ਕਈ ਵਾਰੀ ਸੱਜਣ ਮਿੱਤਰ ਕਹਿਣ ਲੱਪੈਂਦੇ ਨੇ ਕਿ ਤੁਸੀਂ ਇਹਨਾਂ ਨਾਲ ਨਾਲ ਲੜਿਓ ਇਹ ਵੀ ਸਾਡੇ ਭਰਾ ਹੀ ਨੇ ਤੇ ਕਿਹੋ ਜਿਹੇ ਭਰਾ ਨੇ ਜਿਹੜੇ ਦੂਸਰੇ ਭਰਾਵਾਂ ਦੀਆਂ ਪੱਗਾਂ ਲਾਉਣ ਤੱਕ ਜਾਂਦੇ ਆ ਕੱਲਾ ਲਾਉਣ ਤੱਕ ਇਹ ਨਹੀਂ ਜਾਣਦੇ ਲਾਈਆਂ ਨੇ ਇਹਨਾਂ ਨੇ ਤੇ ਇਹੋ ਜਿਹੇ ਭਰਾਵਾਂ ਨੂੰ ਅਸੀਂ ਆਪਣੇ ਮੋਢਿਆਂ ਤੇ ਬਾਲ ਕੇ ਕਰੀਏ ਵੀ ਕੀ ਕੀ ਸਾਰੀ ਜ਼ਿੰਮੇਵਾਰੀ ਇੰਨਾ ਭਰਾਵਾਂ ਤੇ ਰਹਿ ਗਈ ਹੈ ਕੌਮ ਦੀ ਚੜ੍ਹੇ ਇਸ ਸਟੇਜ ਤੇ ਬੈਠੇ ਜਿਹੜੇ ਤਖਤਾਂ ਤੇ ਬੈ ਕੇ ਪ੍ਰਬੰਧ ਕਰਦੇ ਨੇ ਉਹਨਾਂ ਭਰਾਵਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਆ ਤੇ ਜੇ ਉਹ ਸਿਆਣੇ ਭਰਾ ਨੇ ਉਹਨਾਂ ਨੂੰ ਆਪ ਆਪ ਹੀ ਇਹਨਾਂ ਤਖਤਾਂ ਦਾ ਪ੍ਰਬੰਧ ਛੱਡ ਦੇਣਾ ਚਾਹੀਦਾ ਆ ਤੇ ਸਿਆਣੇ ਗੁਰਸਿੱਖਾਂ ਦੀ ਝੋਲੀ ਦੇ ਵਿੱਚ ਇਹਨਾਂ ਤਖਤਾਂ ਦੀਆਂ ਕਮੇਟੀਆਂ ਨੂੰ ਪਾਉਣ ਦੇ ਯਤਨ ਕਰਨੇ ਚਾਹੀਦੇ ਨੇ ਜਦੋਂ ਤੱਕ ਇਹੋ ਜਿਹਾ ਕੰਮ ਨਾ ਹੋਇਆ ਇਹੋ ਜੇ ਗੈਰ ਸਿਧਾਂਤਕ ਫੈਸਲੇ ਵਾਰ-ਵਾਰ ਇਹਨਾਂ ਤਖਤਾਂ ਤੋਂ ਆਉਂਦੇ ਰਹੇ ਨੇ ਸੋ ਸਾਨੂੰ ਹੰਬੜਾ ਮਾਰਨਾ ਪੈਣਾ ਜਿਹੜੀ ਮੈਂ ਇਤਿਹਾਸ ਦੇ ਵਿੱਚੋਂ ਤੁਹਾਨੂੰ ਸਿਰਫ ਇੱਕ ਘਟਨਾ ਸਾਂਝੀ ਕੀਤੀ ਸੋ ਨੂੰ ਦਿਲ 'ਚ ਵਸਾ ਕੇ ਰਹਿ ਜੀਏ ਕਿ ਇਹਨਾਂ ਤਖਤਾਂ ਨੂੰ ਆਜ਼ਾਦ ਕਰਾਉਣ ਦੇ ਨਾਲ-ਨਾਲ ਸਾਨੂੰ ਆਪਣੇ ਮੁਲਕ ਦੀ ਸਥਾਪਤੀ ਵੀ ਕਰਨੀ ਪੈਣੀ ਆ ਜਿਹੜਾ ਆਨੰਦਪੁਰ ਤੋਂ ਲਾਹੌਰ ਦਾ ਸਾਡਾ ਸਫ਼ਰ ਸੀ ਉਸ ਸਫ਼ਰ ਨੂੰ ਸਾਨੂੰ ਫੇਰ ਦੁਬਾਰਾ ਸ਼ੁਰੂ ਕਰਨਾ ਚਾਹੀਦਾ ਅੱਜ ਅਸੀਂ ਫੇਰ ਸ੍ਰੀ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਕੱਤਰ ਹੋਏ ਆਂ ਤੇ ਇਥੋਂ ਇਹ ਪ੍ਰਣ ਕਰਕੇ ਜਾਈਏ ਕਿ ਸਾਡਾ ਇਹ ਸਫਰ ਅਨੰਦਪੁਰ ਤੋਂ ਆਰੰਭ ਹੋ ਕੇ ਸਾਡੇ ਅਕਾਲ ਤਖਤ ਸੈਭ ਤੱਕ ਪਹੁੰਚੇ ਉਸ ਅਕਾਲ ਤਖਤ ਤੋਂ ਸਾਡਾ ਮੁਲਕ ਚੱਲੇ ਉਸ ਅਕਾਲ ਤਖਤ ਦੀ ਰਹਿਨਮਾਈ ਦੇ ਵਿੱਚ ਕੌਮ ਚੱਲੇ ਔਰ ਸਾਡਾ ਮੁਲਕ ਜਿਹੜਾ ਪੰਜਾਬ ਆ ਖਾਨிஸ்தਾਨ ਆ ਸਰਕਾਰੇ ਖਾਲਸਾ ਆ ਜੋ ਮਰਜੀ ਕਹ ਲੋ ਉਹ ਬਲੰਦੀਆਂ ਛੂਵੇ ਸੋ ਦੂਸਰੇ ਪਾਸੇ ਸਾਡੀਆਂ ਬਹੁਤ ਸਾਰੀਆਂ ਸੰਪਰਦਾਵਾਂ ਨੇ ਮੈਂ ਤੇ ਕਈ ਵਾਰੀ ਸ਼ੁਕਰ ਮਨਾਉਣਾ ਵੀ ਚਲੋ ਕਿਸੇ ਕਾਰਨ ਵੀ ਬੋਲੇ ਹੋਣ ਕਟੋਕ ਆਟਾ ਬੋਲੇ ਤੇ ਹੈ ਨਾ ਪਿਆਦ ਕਿ ਗਲਤ ਹੋਇਆ ਕੁਝ ਪਰ ਜੇ ਬੋਲੇ ਹੁਣ ਤੇ ਅਸੀਂ ਤੁਹਾਡੇ ਤੋਂ ਆਸ ਰੱਖਾਂਗੇ ਕਿ ਤੁਸੀਂ ਹੁਣ ਇਮਾਨਦਾਰੀ ਦੇ ਨਾਲ ਅੱਗੇ ਵਧੋਗੇ ਸਿਰਫ ਇਸ ਕਰਕੇ ਉਸ ਨਿਜਾਮ ਦਾ ਵਿਰੋਧ ਨਾ ਹੋ ਰਿਹਾ ਹੋਵੇ ਪਿਓ ਸਮਪਰਦਾਇਕ ਬੰਦਾ ਨਹੀਂਗਾ ਜਿਹਦੇ ਢਿੱਡਾਂ 'ਚ ਇਹ ਗੱਲਾਂ ਨੇ ਪਿਓ ਸਮਪਰਦਾਇਕ ਬੰਦਾ ਨਹੀਂਗਾ ਇਸ ਕਰਕੇ ਅਸੀਂ ਤਖਤ ਤੇ ਨਹੀਂ ਬੈਣ ਦੇਣਾ ਤੇ ਫਿਰ ਸੱਚੇ ਆ ਕਿ ਜੇ ਤੁਸੀਂ ਇਸ ਮੰਸ਼ਾ ਦੇ ਤਹਿਤ ਨਹੀਂ ਬੈਠ ਦੇਣਾ ਤੇ ਫਿਰ ਗੁਰੂ ਨੇ ਤੁਹਾਨੂੰ ਵਿਚਰਣਾ 'ਚ ਨਹੀਂ ਬੈਣ ਦੇਣਾ ਤੇ ਸਾਡਾ ਸਿੱਖ ਦਾ ਜਿਹੜਾ ਪੂਰੇ ਦਾ ਪੂਰਾ ਜੀਵਨ ਆ ਉਹ ਗੁਰੂ ਦੇ ਚਰਨਾਂ ਦੇ ਵਿੱਚ ਜਾਣ ਲਈ ਬਣਦਾ ਆ ਇਹਨਾਂ ਕਿਣਤੀਆਂ ਮਿਹਨਤਿਆਂ ਜਿਹਨਾਂ ਪਿਆ ਕਰੀਏ ਵੀ ਇੱਥੇ 500 ਆ ਹਜ਼ਾਰ ਆ 2000 ਆ ਤੇ ਉਧਰ ਲੱਖਾਂ ਨੇ ਆਪਣੇ ਇਤਿਹਾਸ ਤੇ ਵਿੱਚੋਂ ਜਿਹੜੀ ਗੱਲ ਆ ਉਹਨੂੰ ਲਈਏ ਇਤਿਹਾਸ ਸੇ ਬਹੁਤ ਵਾਰ ਵਾਪਰੇ ਆ ਆ ਕਿ ਸਿੱਖ ਕੌਮ ਥੋੜੀ ਜੀ ਹੁੰਦੀ ਹੈ ਦੁਸ਼ਮਣ ਬਹੁਤ ਵੱਡਾ ਆਂਦਾ ਹੈ ਪਰ ਉਹਦੇ باوجود ਜੇ ਸਿੱਖ ਕੌਮ ਨੇ ਗੁਰੂ ਤੇ ਵਿਸ਼ਵਾਸ ਰੱਖ ਕੇ ਜੰਗ ਲੜੀ ਆ ਤੇ ਗੁਰੂ ਨੇ ਫਤਿਹ ਝੋਲੀ ਚ ਪਾਈ ਆ ਅੱਜ ਵੀ ਮੈਨੂੰ ਲੱਗਦਾ ਸਮਾਂ ਆ ਗਿਆ ਆ ਕਿ ਸਾਨੂੰ ਬੜੀ ਇਮਾਨਦਾਰੀ ਦੇ ਨਾਲ ਗੁਰੂ ਅੱਗੇ ਅਰਦਾਸ ਕਰਕੇ ਗੁਰੂ ਦਾ ਹੁਕਮਨਾਮਾ ਲੈ ਕੇ ਅੱਗੇ ਕਦਮ ਵਧਾਉਣੇ ਚਾਹੀਦੇ ਨੇ ਅਸੀਂ ਕਸੂਰ ਦਾ ਨਵਾਬ ਜਿਹਦੇ ਕੋਲ ਲੱਖਾਂ ਫੌਜਾਂ ਸੀ ਸਾਡੇ ਕੁਝ ਚੰਦ ਸੌ ਸਿੰਘਾਂ ਨੇ ਜਾ ਕੇ ਢਾਲਿਆ ਸੀ ਤੇ ਉਹਨਾਂ ਨੂੰ ਰਾਜ ਜਾਂਦਾ ਕਿਸੇ ਨੇ ਪੁੱਛਿਆ ਸੀ ਜਦੋਂ ਕਸੂਰ ਜਤਨ ਚੱਲੇ ਸੀ ਕਹਿੰਦੇ ਵੀ ਐਨੇ ਕ ਸਿੰਘ ਲੈ ਕੇ ਕਿੱਧਰ ਚੱਲੇ ਹੋ ਰਾਜੋ ਕਿਸੇ ਨੇ ਪੁੱਛਿਆ ਪਿਆ 2 300 400 500 ਸਿੰਘ ਲੈ ਕੇ ਕਿੱਥੇ ਚੱਲੇ ਹੋ ਆਂਦੇ ਜੀ ਕਸੂਰ ਜਤਨ ਚੱਲੇ ਆ ਉਹ ਅੱਗੇ ਜਿਹੜਾ ਪੁੱਛਦਾ ਹੀ ਹੱਸ ਪਿਆ ਕਹਿੰਦਾ ਉਹ ਤੁਸੀਂ ਕਮਲੇ ਹੋ ਗਏ ਹੋ ਐਨੇ ਕ ਬੰਦੇ ਤੇ ਤੁਹਾਨੂੰ ਕਸੂਰ ਦਾ ਪਤਾ ਨਹੀਂ ਕਿੱਡਾ ਰਾਜਾ ਕਿੱਡੀਆਂ ਦੀਆਂ ਫੌਜਾਂ ਨੇ ਸਿੰਘ ਅੱਗੇ ਉਹ ਕਹਿੰਦੇ ਉਹ ਸਾਨੂੰ ਇਹ ਨਹੀਂ ਪਤਾ ਵੀ ਉਹ ਜੀਆਂ ਕਿੰਨੀਆਂ ਫੌਜਾਂ ਨੇ ਸਾਨੂੰ ਇਹਨਾਂ ਪਤਾ ਵੀ ਜਿਸ ਸਰਕਾਰ ਦਾ ਹੁਕਮ ਲੈ ਕੇ ਅਸੀਂ ਤੁਰੇ ਆ ਉਹਨੇ ਹੁਕਮਨਾਮਾ ਸਾਨੂੰ ਫਤਿਹ ਦਾ ਬਖਸ਼ਿਆ ਆ ਤੇ ਇਹ ਫਤਿਹ ਸਾਡੀ ਝੋਲੀ 'ਚ ਪੈਣੀ ਆ ਤੇ ਉਹ ਸਿੰਘ ਫਿਰ ਕਸੂਰ ਜਿੱਤ ਕੇ ਵਾਪਸ ਆਏ ਅੱਜ ਵੀ ਜੇ ਅਸੀਂ ਇਹ ਮੰਨ ਕੇ ਚੱਲਾਂਗੇ ਕਿ ਅਸੀਂ ਆਪਣੇ ਨਿੱਜ ਤੋਂ ਉੱਪਰ ਉੱਠ ਕੇ ਗੁਰੂ ਦਾ ਹੁਕਮ ਲੈ ਕੇ ਕੋਈ ਸੰਘਰਸ਼ ਵਿਢੀਏ ਤੇ ਜੇ ਗੁਰੂ ਹਾਂ ਕਰੇ ਜੇ ਗੁਰੂ ਸਾਨੂੰ ਥਾਪੜ ਦੇਵੇ ਤੇ ਫਿਰ ਸਾਨੂੰ ਪਹਿਲਾ ਸੰਘਰਸ਼ ਇਹਨਾਂ ਦਾਗੀ ਲੋਕਾਂ ਨੂੰ ਤਖਤਾਂ ਤੋਂ ਲਾਹੁਣ ਦਾ ਕਰਨਾ ਚਾਹੀਦਾ ਆ ਅੱਜ ਦੇ ਹਾਲਾਤ ਤੇ ਇਹ ਬਣ ਕੇ ਜਿਨ੍ਹਾਂ ਨੂੰ ਇਹ ਜਥੇਦਾਰ ਬਣਾਉਂਦੇ ਸੀ ਕਦੀ ਸਮਾਂ ਹੀ ਪੀ ਕੌਮ ਜਥੇਦਾਰ ਚੁਣਦੇ ਹੀ ਤੇ ਪੱਗਾਂ ਦੇ ਢੇਰ ਲੱਗ ਜਾਂਦੇ ਹੀ ਇਹ ਪਹਿਲੇ ਮੈਨੂੰ ਲੱਗਦਾ ਜਥੇਦਾਰ ਚੁਣੇ ਜਿਹੜੇ ਘਰ ਘਰ ਜਾ ਕੇ ਪੱਗ ਗੜਾਈ ਕਰਦੇ ਫਿਰਦੇ ਨਹੀਂ ਹੋ ਰਿਹਾ ਤੇ ਦੱਸੋ ਜਿਹੜੇ ਪੰਜ ਪਿਆਰੇ ਮੈਨੂੰ ਤੇ ਉਹਨਾਂ ਦੇ ਚਿਹਰੇ ਵੇਖ ਕੇ ਇੰਜ ਲੱਗਣ ਜਿਦਾ ਅੱਧੀ ਰਾਤ ਅੱਧੀ ਨੀਂਦ ਚੋਂ ਠਾਲ ਲਿਆ ਹੁੰਦਾ ਪੀ ਆਓ ਭਰਾਵੋ ਤਾਜ ਪੋਸ਼ੀ ਹੋਣੀ ਜਥੇਦਾਰ ਦੀ ਸ਼ਾਇਦ ਉਹਨਾਂ ਨੂੰ ਨਹੀਂ ਪਤਾ ਵੀ ਸਾਡੇ ਜਥੇਦਾਰ ਲੱਗਣ ਜਾ ਰਿਹਾ ਕੋਈ ਇਹ ਤੇ ਹਾਲਾਤ ਹੋ ਗਏ ਸਾਡੇ ਤਖਤਾਂ ਦੇ ਸੋ ਕੌਮ ਤੇ ਹਾਲਾਤ ਬਹੁਤ ਨਿਕਰਦੇ ਜਾ ਰਹੇ ਨੇ ਮੈਂ ਸਮੇਂ ਨੂੰ ਧਿਆਨ ਦੇ ਵਿੱਚ ਰੱਖ ਕੇ ਸਿਰਫ ਇੱਕ ਹੀ ਟੌਪਿਕ ਤੇ ਤੁਹਾਡਾ ਗੱਲ ਕੀਤੀ ਆ ਵੀ ਸਾਡੇ ਕਈ ਭਰਾਵਾਂ ਨੂੰ ਇਹ ਲੱਗਦਾ ਆ ਕਿ ਕੱਲੇ ਤਖਤਾਂ ਨੂੰ ਆਜ਼ਾਦ ਕਰਾਉਣ ਦੇ ਨਾਲ ਲੜਾਈ ਪੂਰੀ ਹੋ ਜਾਂਦੀ ਕਈ ਸਾਡੇ ਭਰਾ ਕਹਿੰਦੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੱਲੇ ਲੜਾਈ ਲੜਨੀ ਆ ਜੀ ਖਾਲਸਾਪਨ ਦੀ ਗੱਲ ਨਹੀਂ ਕਰਨੀ ਹੈਗੇ ਨੇ ਸਟੇਜਾਂ ਤੋਂ ਕਹਿੰਦੇ ਨੇ ਇਹ ਗੱਲਾਂ ਤੇ ਸਾਡੀ ਕੌਮ ਕਹਿੰਦੀ ਜੀ ਬੜਾ ਸਿਆਣਾ ਲੀਡਰ ਆ ਉਹ ਕਾਦੀ ਸਿਆਣਾ ਆ ਪਾ ਜੇ ਤੁਸੀਂ ਇਤਿਹਾਸ ਤੋਂ ਟੁੱਟ ਗਏ ਤੇ ਉਹ ਅਸੀਂ ਸ਼ਰੋਮਣੀ ਕਮੇਟੀ ਦੀ ਲੜਾਈ ਵੀ ਲੜਨੀ ਆਪਣੇ ਤਖਤਾਂ ਨੂੰ ਆਜ਼ਾਦ ਕਰਾਉਣ ਦੀ ਲੜਾਈ ਵੀ ਲੜਨੀ ਪਰ ਉਹਦੇ ਨਾਲ-ਨਾਲ ਅਸੀਂ ਆਪਣੇ ਕੌਮੀਕਰ ਖਾਲਸਤਾਨ ਦੀ ਪ੍ਰਾਪਤੀ ਦੀ ਲੜਾਈ ਵੀ ਲੜਨੀ ਸੋ ਹਰ ਉਸ ਬੰਦੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਨੂੰ ਤੁਰਨਾ ਚਾਹੀਦਾ ਜਿਹੜੀ ਗੱਲ ਪਹਿਲਾਂ ਸਟੇਜ ਤੋਂ ਹੋਈ ਆ ਮੈਂ ਉਹੀ ਗੱਲ ਕਹਿ ਕੇ ਸਮਾਪਤੀ ਕਰਾਂ ਉਹਦਾ ਰਾਹ ਜਿਹੜਾ ਮਰਜ਼ੀ ਹੋਵੇ ਕੋਈ ਵੋਟਾਂ ਲੜਦਾ ਕੋਈ ਨਹੀਂ ਲੜਦਾ ਕੋਈ ਕਿਸੇ ਸਿਸਟਮ ਤੇ ਜਾਂਦਾ ਕਿਸੇ ਤੇ ਨਹੀਂ ਜਾਂਦਾ ਪਰ ਜੇ ਉਹਦਾ ਨਿਸ਼ਾਨਾ ਖਾਲਸਤਾਨ ਦੀ ਪ੍ਰਾਪਤੀ ਆ ਤੇ ਉਹ ਸਟੇਜਾਂ ਸਾਨੂੰ ਸਾਝੀਆਂ ਕਰਨੀਆਂ ਚਾਹੀਦੀਆਂ ਨੇ ਬਲੇਰ ਸਾਹਿਬ ਬੋਲ ਕੇ ਗਏ ਕਿ ਇਹ ਕੋਈ ਇੱਕ ਸਟੇਜਾਂ ਜਿੱਥੋਂ ਖਾਲਸਤਾਨ ਦੀ ਗੱਲ ਹੁੰਦੀ ਆ ਗਲੀਆਂ ਨਾਲੀਆਂ ਆਟੇ ਦਾ ਚਪੜਾ ਵੰਡਣ ਦੀ ਗੱਲ ਤੇ ਬਥੇਰੀਆਂ ਸਟੇਜਾਂ ਤਾਂ ਹੁੰਦੀ ਤੇ ਇਹੀ ਇੱਕੋ ਗੱਲ ਆ ਜਿਹਦੇ ਕਾਰਨ ਸਾਡੇ ਵਰਗੇ ਨੌਜਵਾਨ ਇਹਨਾਂ ਸਟੇਜਾਂ ਵੱਲ ਖਿੱਚੇ ਆਉਂਦੇ ਨੇ ਅਸੀਂ ਉਹਨਾ ਸਟੇਜਾਂ ਵਾਲ ਨਹੀਂ ਜਾਂਦੇ ਜਿਨ੍ਹਾਂ ਦੇ ਸਿਕਿਉਰਿਟੀ ਦੇ ਗੇਟਾਂ ਦੇ ਉੱਤੇ ਤੰਬਾਕੂ ਦੀਆਂ ਪੁੜੀਆਂ ਦੇ ਢੇਰ ਲੱਗੇ ਹੋਣ ਤੇ ਵੜਦਿਆਂ ਸਾਹਮਣੇ ਲਿਖਿਆ ਹੋਵੇ ਜੀ ਸ਼੍ਰੋਮਣੀ ਅਕਾਲੀ ਦਲ ਹਾਦ ਹੋ ਗਈ ਯਾਰ ਕਦੀ ਸਮਾਂ ਹੁੰਦਾ ਹੀ ਅਕਾਲੀ ਦਾ ਲੋ ਹੁੰਦਾ ਹੀ ਜਿਹਨੂੰ ਵੇਖ ਕੇ ਦੁਨੀਆ ਆਸ਼ਾ ਸ਼ਿਕਾਰ ਉਠਰਦੀ ਤੇ ਅੱਜ ਮੁਖਸਰ ਸਾਹਿਬ ਦੀ ਧਰਤੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਬੈਨਰ ਰੇਟ ਕਾਨਫਰੰਸ ਹੋ ਰਹੀ ਆ ਤੇ ਜਿੱਥੋਂ ਸਿਕਿਉਰਿਟੀ ਵਾਲੇ ਵੜਨ ਲੱਗਦੇ ਉਥੇ ਪਾਨ ਬਹਾਰ ਤਮਾਕੂ ਤੇ ਬੀੜੀਆਂ ਦੇ ਟੇਰ ਲੱਗੇ ਹੋਏ ਇਹ ਅਕਾਲੀ ਦਲ ਬਣ ਗਿਆ ਇਹਨੂੰ ਲਾਉਣਾ ਪਹੇਗਾ ਸਾਨੂੰ ਇਸ ਅਕਾਲੀ ਦਲ ਨੂੰ ਕੜਾਇਆ ਚ ਸਾੜਨਾ ਪਹੇਗਾ ਔਰ ਸਾਡੇ ਜਥੇਦਾਰਾਂ ਨੇ ਗਲਤੀਆਂ ਕੀਤੀਆਂ ਉਹੀ ਜਥੇਦਾਰ ਜਦੋਂ ਉਹਨਾਂ ਦੀਆਂ ਸਟੇਜਾਂ ਤੋਂ ਜਾ ਜਾ ਕੇ ਕਹਿੰਦੇ ਸੀ ਪੀ ਇਸ ਅਕਾਲੀ ਦਲ ਨੂੰ ਬਚਾ ਲਓ ਉਹ ਭਰਾਵੋ ਅਕਾਲੀ ਦਲ ਉਹ ਤੋਂ ਬੜਾ ਸਮਾਂ ਪਹਿਲਾਂ ਹੀ ਮਰ ਚੁੱਕਿਆ ਸੀ ਇਹ ਵਾਲਾ ਹੁਣ ਦਾ ਜਿਹੜਾ ਅਕਾਲੀ ਦਲ ਆ ਅਸੀਂ ਕਹਿੰਨੇ ਜੀ ਉਹ ਕਾਲ ਤੱਕ ਸਾਹਿਬ ਦੇ ਵਿਹੜੇ ਚ ਬਣਿਆ ਤੇ ਦੱਸੋ ਸ਼੍ਰੋਮਣੀ ਅਕਾਲੀ ਦਲ ਅਮਰ ਸਰ ਕਿੱਥੇ ਬਣਿਆ ਇਹ ਦਿੱਲੀ ਦੇ ਵੇੜੇ 'ਚ ਬਣਿਆ ਜਾ ਕੇ ਇਹ ਵੀ ਅਕਾਲ ਤਖਤ ਸਾਹਿਬ ਦੇ ਵੇੜੇ 'ਚ ਬਣਿਆ ਆ ਤੇ ਜਿਹੜਾ ਪਹਿਲਾ ਬਣਿਆ ਸੀ ਜਦੋਂ ਉਹਦੀਆਂ ਨਕਾਮੀਆਂ ਇੰਨੀਆਂ ਵੱਧ ਗਈਆਂ ਕਿ ਪੰਥ ਨੂੰ ਲੱਗਿਆ ਕਿ ਹੁਣ ਉਹ ਕੌਮ ਦੇ ਰਸਤੇ ਤੇ ਨਹੀਂ ਚੱਲ ਰਿਹਾ ਤਾਂ ਹੀ ਇਹ ਅਕਾਲੀ ਦਲ ਹੋਂਦ 'ਚ ਆਇਆ ਤੇ ਜਿਹੜਾ ਮਾਡਲ ਲੇਟੈਸਟ ਹੋਵੇ ਉਹੀ ਅਪਣਾਉਣਾ ਚਾਹੀਦਾ ਆ ਪੁਰਾਣਿਆਂ ਦੇ ਵਿੱਚ ਜਿਹੜੀਆਂ ਕਮੀਆਂ ਨੇ ਉਹਨੋਂ ਰਤੀ ਚ ਸੁਟਿਏ ਤੇ ਇਸ ਅਕਾਲੀ ਦਲ ਨੂੰ ਤਗੜਾ ਕਰੀਏ ਇਸੇ ਬੇਨਤੀ ਦੇ ਨਾਲ ਮੈਂ ਤੁਹਾਡੇ ਤੋਂ ਖਿਮਾ ਮੰਗਦਾ ਹੋਇਆ ਬੇਨਤ ਬੋਲਣਾ ਚੋਕਾਂ ਦੀ ਖਿਮਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ